ਕਿੱਦਾਂ ਮੂੰਹ ਸੜਿਆ ਕੱਢਿਆ, ਸੜ ਕੇ ਕੋਲਾ ਹੋ ਗਈ ਕਿਤੇ। ਪਤਾ ਨਹੀਂ ਇਹਨੂੰ ਕੀ ਲੜਿਆ ਵਾ। ਮੇਰਾ ਮੁੰਡਾ ਕੀ ਬਾਹਰ ਚਲ ਗਿਆ, ਇਹਨੂੰ ਤਾਂ ਗਾਸ਼ ਹੀ ਪੈ ਗਈ ਆ, ਸੜ ਕੇ ਸਵਾਹ ਹੋ ਗਈ। ਹੁਣ ਇਹਨੂੰ ਕੋ ਜਰਿਆ ਨਹੀਂ ਜਾਣ ਡਿਆ। ਚਲੋ ਕੋਈ ਗੱਲ ਨਹੀਂ, ਘੜੀ ਕੁ ਪਿੱਛੋਂ ਕਹਿੰਦੀ ਆ ਦੱਸਿਆ ਨਹੀਂ, ਦੱਸਿਆ ਨਹੀਂ। ਦੱਸ ਭਲਾ ਇਹਨਾਂ ਨੇ ਮੁੰਡਾ ਮੇਰਾ ਕੈਨੇਡਾ ਪਹੁੰਚਾ ਕੇ ਆਉਣਾ ਸੀ? ਚਲ ਤੋ ਆਪੇ ਗਿਆ ਵਾ। ਇਹਨੂੰ ਇਹ ਆ ਵੀ ਮੈਂ ਕਿਤੇ ਵਧਾਈ ਨਾ, ਮੂੰਹ ਸੜ ਗਿਆ ਇਹਦਾ ਵਧਾਈ ਦੇਣ ਲੱਗੀ ਦਾ ਵੀ ਖੁਸ਼ੀ ਨਾਲ ਕਿਤੇ ਵਧਾਈ ਦੇ ਦਾਂ। ਦਸ ਲੱਖ ਰੁਪਈਆ ਦਿੱਤਾ, ਦਸ ਲੱਖ ਰੁਪਈਆ ਦਿੱਤਾ, ਸਾਨ ਕੀਤਾ ਸਗਾਤ ਨੇ ਕਿਤੇ। ਦਫਾ ਹੋ ਜਾ ਕੇ, ਪੈਸੇ ਪੈਸੇ ਕਰਦੀਆਂ ਫਿਰਦੀਆਂ। ਪੈਸੇ ਕਿੱਡੇ ਤੁਸੀਂ ਉਦਾਂ ਦਿੱਤੇ।
ਬੜਾ ਸਿਰ ਤੇ ਹੱਥ ਰੱਖਿਆ ਵਾ।
ਉਹ ਕੁਛ ਨਹੀਂ।
ਆ ਵੇਖ ਲਓ ਆਪਣੀ ਭਾਬੀ ਦੇ ਕੰਮ।
ਕੀ ਹੋ ਗਿਆ ਹੁਣ? ਕੀ ਕਹਤਾ ਭਾਬੀ ਨੇ ਤੈਨੂੰ?
ਭਾਬੀ ਦੇ ਕੰਮ ਇਹੋ ਹੀ ਵੀ ਰਾਹ 'ਚ ਖਿਲਾਰ ਕੇ ਮੈਨੂੰ ਗੋਡੇ ਗੋਡੇ ਮੇਰੀ ਬੇਇੱਜ਼ਤੀ ਕੀਤੀ ਆ। ਅੰ- ਅਹੇ ਮੇਰੇ ਮੁੰਡੇ ਦੀ ਵਧਾਈ ਨਹੀਂ ਤੂੰ ਦਿੱਤੀ, ਉਹ ਬਾਹਰ ਗਿਆ ਤੇ। ਤੁਸੀਂ ਤੇ ਬੜੇ ਆਪਣੇ ਭਾਬੀ ਦੇ ਹਮਾਇਤੀ ਬਣੇ ਫਿਰਦੇ ਆ ਨਾ, ਕਰ ਲਓ ਉਹਨਾਂ ਦੀ ਹੋਰ ਹਮਾਇਤ ਤੁਸੀਂ।
ਐਵੇਂ ਰੌਲਾ ਨਾ ਪਾਉਂਦੀ ਰਿਹਾ ਕਰ। ਜੇ ਕੋਈ ਚੱਜ ਦੀ ਗੱਲ ਹੈਗੀ ਦੱਸਣ ਤੇ ਦੱਸ, ਐਵੇਂ ਪਟਰ ਪਟਰ ਲਾਈ ਬਿਨਾਂ ਮਤਲਬ ਦੀ।
ਚੱਜ ਦੀ ਗੱਲ ਇਹੋ ਹੀ ਵੀ ਦਸ ਲੱਖ ਰੁਪਈਆ ਲਾ ਕੇ ਘਲਾਇਆ ਤੇ ਇਹਨਾਂ ਨੇ ਸਾਡਾ ਕੌਡੀ ਮੁੱਲ ਨਾ ਪਾਇਆ। ਮਗਰੋਂ ਤੁਹਾਡੀ ਫਿਰ ਬੇਇੱਜ਼ਤੀ ਕਰਾਉਣ ਜੋਗੇ ਨਾ, ਨਾਲੇ ਘਰ ਗਵਾਇਆ, ਨਾਲੇ ਭੜਵਾ ਖਵਾਇਆ। ਇਹੋ ਕੁਛ ਹੀ ਰਹਿ ਗਿਆ ਹੁਣ ਸਾਡੇ ਕਰਮਾਂ 'ਚ, ਇਹ ਤੋਂ ਵੱਧ ਤੇ ਕੁਛ ਵੀ ਨਹੀਂ ਹੈਗਾ। ਹੁਣ ਗਾੜੀ ਬੋਲਣਾ ਨਹੀਂ, ਬੋਲਣ ਦੀ ਤੇ ਲੋੜ ਹੀ ਨਹੀਂ ਆ।
ਮੈਨੂੰ ਯਕੀਨ ਨਹੀਂ ਆਉਂਦਾ ਤੇ ਕਿ ਭਾਬੀ ਤੈਨੂੰ ਇਹ ਗੱਲ ਕਹੀ।
ਨਾ ਤੁਹਾਨੂੰ ਯਕੀਨ ਨਹੀਂ ਹੋਣਾ, ਉਹ ਮੇਰੇ ਨਾਲ ਯਕੀਨ ਤੇ ਤੁਹਾਨੂੰ ਆਪਣੀ ਭਾਬੀ ਤੇ ਆ। ਮੈਂ ਕੌਣ ਹੁੰਨੀ? ਮੈਂ ਬਥੇਰਾ ਰੋਕਦੀ ਹੁੰਦੀ ਸੀ ਪਰ ਤੁਸੀਂ ਨਹੀਂ ਹਟੇ। ਉਹ ਜਿਸ ਤਰ੍ਹਾਂ ਇਹਨੇ ਭਾਬੀ ਤੁਹਾਡੀ ਨੇ ਕੀਤੀ ਨਾ ਸਾਡੇ ਨਾਲ, ਇਤਨਾ ਤੁਹਾਡੀ ਭੈਣ ਨੇ ਕਿਸੇ ਨੇ ਕਿਸੇ ਦਿਨ ਕਰਨੀ ਆ, ਵੇਖਿਓ ਸਹੀ। ਤੇ ਮੁੜ ਕੇ ਤੁਹਾਡੇ ਹੁਣ ਹੱਥ ਕਾਹਤੋਂ ਰੱਖ ਲਿਆ ਫੇਰ?
ਮੈਂ ਅੱਗੇ ਬੜਾ ਪਰੇਸ਼ਾਨ ਸੀ ਤੇ ਮੇਰਾ ਹੋਰ ਨਾ ਸਿਰ ਖਾ, ਜਾ ਜਾ ਕੇ ਕੋਈ ਕੰਮ ਧੰਦਾ ਕਰ ਲਾ ਆਪਣਾ।
ਤੁਸੀਂ ਤਾਂ ਸਾਰੀ ਗੱਲ ਮੇਰੀ ਨੋਰਮਲ ਲੈ ਲਈ ਆ। ਉਹ ਕਿਤੇ ਸੋਚੋ ਵਿਚਾਰੋ ਸਮਝੋ ਵੀ ਕਿੰਨਾ ਪੈਸਾ ਧੇਲਾ ਲਾਇਆ। ਉਹ ਕਿਤੇ ਪੈਸਾ ਧੇਲਾ ਆਪਣੀ ਧੀ ਤੇ ਲਾਇਆ ਹੁੰਦਾ ਜਾਂ ਗੱਡੀ ਲਈ ਹੁੰਦੀ, ਆਪਣੇ ਘਰ ਦੀ ਚੀਜ਼ ਬਣ ਜਾਣੀ ਸੀ। ਪਰ ਤੁਸੀਂ ਕੋਈ ਸੋਚਿਆ ਸਾਡੇ ਬਾਰੇ? ਨਾਲੇ ਉਹਨਾਂ ਨੇ ਮੇਰੇ ਕੋਲ ਪੈਸੇ ਲੈ ਲਏ ਤੇ ਨਾਲੇ ਸਾਨੂੰ ਵਾਧੂ ਗੱਲਾਂ ਸੁਣਾਈਆਂ। ਹੁਣ ਤੁਹਾਡੀ ਭੈਣ ਵੀ ਤੁਹਾਡੇ ਕੋਲ ਪੈਸੇ ਮੰਗੀ ਜਾਂਦੀ ਹੈ ਨਾ, ਕੱਲ ਨੂੰ ਉਹ ਵੀ ਪੁੱਛ ਜੂਗੀ ਨਾ ਤੇ ਮੇਰਾ ਨਾਮ ਵਟਾ ਦਿਓ, ਉਹਨੇ ਵੀ ਇਸ ਤਰ੍ਹਾਂ ਹੀ ਕਹਿਣਾ ਵੀ ਤੂੰ ਮੈਨੂੰ ਕੀ ਦਿੱਤਾ ਸੀ।
ਕੋਈ ਨਹੀਂ, ਜਦੋਂ ਹੋਊਗੀ ਵੇਖੀ ਜਾਊਗੀ।
ਹਾਂ, ਮੈਂ ਤਾਂ ਕਹਿੰਦੀ ਹੋਵੇ ਤੁਹਾਡੇ ਨਾਲ ਤਾਂ ਤੁਹਾਨੂੰ ਲੱਗੇ ਪਤਾ। ਆਪ ਤਾਂ ਤੁਸੀਂ ਬੇ- ਬੇਇੱਜ਼ਤੀ ਸਹਿਣੀ ਸਹਿਣੀ, ਨਾਲ ਤੁਸੀਂ ਸਾਨੂੰ ਵੀ ਨਾਲ ਰਲਾਇਆ ਵਿੱਚ। ਨਾ ਮੇਰੀ ਧੀ ਦੀ ਇੱਜ਼ਤ ਕੋਈ ਤੇ ਨਾ ਤੁਹਾਡੀ।
ਉਦਾਂ ਨਾ ਮੈਨੂੰ ਬਲਜੀਤ ਦੀ ਗੱਲ ਤੇ ਨਾ ਯਕੀਨ ਜਿਹਾ ਨਹੀਂ ਆਉਂਦਿਆ, ਪਰ ਜਿੱਡੇ ਦਾਅਵੇ ਨਾਲ ਇਹ ਗੱਲ ਕਰਨ ਦੀ ਆ ਨਾ, ਹੋ ਸਕਦਾ ਭਾਬੀ ਨੇ ਇਹ ਗੱਲ ਕਹੀ ਵੀ ਹੋਵੇ।
ਹੁਣ ਭਾਬੀ ਦਾ ਮੁੰਡਾ ਚੱਲ ਗਿਆ ਵਾ ਬਾਹਰ। ਗੱਲ ਤੇ ਬਲਜੀਤ ਦੀ ਵੀ ਸੱਚੀ ਆ, ਭਾਬੀ ਦੇ ਤੇਵਰ ਚੇਂਜ ਹੋ ਗਏ ਆ ਹੁਣ। ਪਰ ਮੈਨੂੰ ਭਾਬੀ ਤੋਂ ਆਹ ਉਮੀਦ ਨਹੀਂ ਹੈਗੀ। ਹਾਂਜੀ ਹਾਂਜੀ ਭੈਣ ਜੀ, ਮੈਂ ਕਿਹਾ ਕਿ ਮੈਂ ਸਾਰੀ ਸਲਾਹ ਬਾਤ ਕਰਕੇ ਤੇ ਫਿਰ ਤੁਹਾਨੂੰ ਲਾਉਣਾ ਵਾ ਫੋਨ, ਕੀ ਆਂਦੀਆਂ ਵਾ ਇਹ।
ਹਾਂਜੀ। ਮੈਂ ਪਤਾ ਕੀ ਤੈਨੂੰ ਆਖਣ ਡਈ ਆ, ਮੈਂ ਕਿਹਾ ਬਲਜੀਤ ਨਾਲ ਤੇ ਰਾਜਵਿੰਦਰ ਨਾਲ ਪੂਰੀ ਸਲਾਹ ਕਰਕੇ ਤੇ ਮੈਨੂੰ ਦੱਸ।
ਠੀਕ ਆ।
ਤੇ ਨਾਲੇ ਨਾ ਮੈਂ ਫੋਟੋ ਪਾਉਣੀ ਆ ਤੇ ਰਾਜਵਿੰਦਰ ਨੂੰ ਤੇ ਬਲਜੀਤ ਨੂੰ ਨਾ ਫੋਟੋ ਦਿਖਾ ਦੀ ਤੇ ਨਾਲੇ ਚੰਗੀ ਤਰ੍ਹਾਂ ਤੂੰ ਹੀ ਵੇਖ ਲਈ ਤੇ ਫੇਰ ਮੈਨੂੰ ਦੱਸ।
ਚਲੋ ਕੋਈ ਨਹੀਂ, ਮੈਂ ਨਾ ਫੋਟੋ ਵੇਖ ਕੇ ਤੇ ਬਲਜੀਤ ਨੂੰ ਵਿਖਾ ਦਿੰਦਾ ਫੋਟੋ, ਫਿਰ ਜਿਹੜੀ ਸਲਾਹ ਹੋਊਗੀ ਤੁਹਾਨੂੰ ਫੋਨ ਕਰਦਾ ਵਾਂ।
ਚੱਲ ਠੀਕ ਵਾ।
ਚੰਗਾ।
ਕਿਹਦਾ ਫੋਨ ਸੀ?
ਉਹ ਭੈਣ ਜੀ ਦਾ ਫੋਨ ਸੀ।
ਕੀ ਕਹਿੰਦੇ?
ਬਲਜੀਤ, ਖੁਸ਼ੀ ਵਾਲੀ ਗੱਲ ਆ ਬੜੀ। ਮੈਂ ਤੈਨੂੰ ਕਹਿੰਦਾ ਸੀ ਨਾ ਕਿ ਵਾਹਿਗੁਰੂ ਜੀ ਨੇ ਆਪਣਾ ਸਾਥ ਦੇਣਾ ਵਾ, ਤੇ ਵੇਲਾ ਵਾਹਿਗੁਰੂ ਨੇ ਕਿਰਪਾ ਕਰ ਹੀ ਦਿੱਤੀ ਨਾ, ਸਾਰੇ ਕੰਮ ਹੋ ਗਏ, ਫਸਲ ਵੀ ਬੀਜੀ ਗਈ। ਜੇ ਆਪਾਂ ਕਿਸੇ ਦੀ ਮਦਦ ਕਰਦੇ ਆ ਨਾ, ਵਾਹਿਗੁਰੂ ਕੋਈ ਨਾ ਕੋਈ ਰੂਪ ਜਾਣ ਕੇ ਸਾਡੀ ਮਦਦ ਕਰਦਾ ਹੀ ਆ।
ਸ਼ੁਕਰ ਹੈ ਕਿਤੇ ਕੋਈ ਖੁਸ਼ੀ ਦੀ ਗੱਲ ਸੁਣੀ ਆ, ਨਹੀਂ ਤੇ ਜਿਸ ਤਰ੍ਹਾਂ ਸਾਡੇ ਕੋਲ ਪੈਸੇ ਹੈ ਨਹੀਂ ਸੀ ਨਾ, ਫਸਲ ਬੀਜਣ ਜੋਗੇ ਵੀ ਨਹੀਂ ਰਹੇ, ਤੇ ਮੇਰਾ ਤੇ ਜੀ ਕਰਦਾ ਸੀ ਕੁਛ ਖਾ ਕੇ ਮਰ ਜਾ, ਇੰਨਾ ਮੈਨੂੰ ਅੰਦਰ ਅੰਦਰ ਝੋਰਾ ਲੱਗਾ ਸੀ।
ਉਹ ਤੂੰ ਚਿੰਤਾ ਨਾ ਕਰ, ਮੈਂ ਤੇ ਉਹ ਪਰਮਾਤਮਾ ਤੇ ਡੋਰਾਂ ਸੁੱਟੀਆਂ ਵਾ। ਮੈਂ ਤੇ ਤੈਨੂੰ ਵੀ ਕਹਿਣਾ ਵਾ ਕਿ ਉਹ ਅਕਾਲ ਪੁਰਖ ਤੇ ਡੋਰਾਂ ਰੱਖ। ਬੰਦੇ ਕੋ ਆਸ ਰੱਖਾਂਗੇ ਨਾ ਤਾਂ ਬੰਦਾ ਦਊਗਾ ਤੇ ਮੁੜ ਕੇ ਮੰਗ ਲੂਗਾ। ਉਸ ਵਾਹਿਗੁਰੂ ਕੋ ਮੰਗੇਗੀ ਨਾ, ਉਹਨੇ ਦੇਣਾ ਵਾ ਤੇ ਉਹਨੇ ਮੰਗਣਾ ਥੋੜੀ ਆ। ਹੁਣ ਵੇਖ ਲੈ, ਜਦੋਂ ਪਰਮਾਤਮਾ ਨੇ ਮਦਦ ਕਰਨੀ ਹੋਵੇ, ਹੀਲਾ ਵਸੀਲਾ ਬਣ ਗਿਆ। ਆਰਤੀ ਆਂਦਾ ਕੀ ਗੱਲ, ਬੜਾ ਪਰੇਸ਼ਾਨ ਆ। ਮੈਂ ਕਿਹਾ ਭਾਜੀ ਆਹ ਗੱਲਬਾਤ ਵਾ, ਫਸਲ ਬੀਜਣ ਜੋਗੇ ਪੈਸੇ ਹੈ ਨਹੀਂ। ਵੇਖ ਲਾ, ਫਸਲ ਬੀਜਣ ਜੋਗੇ ਪੈਸੇ ਵੀ ਦੇ ਦਿੱਤੇ, ਖਾਦ ਵੀ ਦੇਤੀ, ਦਵਾਈਆਂ ਵੀ ਦੇਤੀਆਂ। ਇੱਥੋਂ ਤੱਕ ਕਹਿਤਾ ਕਿ ਜੇ ਕਿਤੇ ਮੁੜ ਕੇ ਵੀ ਲੋੜ ਪਊ ਮਹੀਨੇ ਦੋਵਾਂ ਮਹੀਨਿਆਂ ਨੂੰ, ਪੈਸੇ ਜਿੰਨੇ ਮਰਜ਼ੀ ਲੈ ਜੀ, ਕੋਈ ਵਿਆਜ ਨਹੀਂ, ਤੇ ਫਸਲ ਵੱਢ ਕੇ ਮੋੜ ਦੀ।
ਇੱਥੋਂ ਹਿਸਾਬ ਲਾ ਲਓ, ਆਪਣਿਆਂ ਨਾਲੋਂ ਤਾਂ ਬਗਾਨੇ ਚੰਗੇ। ਉਹ ਆੜਤੀਆਂ ਸਾਡੇ ਵਾਸਤੇ ਰੱਬ ਬਣ ਕੇ ਆਇਆ ਆ। ਜਿਹੜੀ ਤੁਹਾਡੀ ਭਰਜਾਈ ਬਹੁਤੀਆਂ ਗੱਲਾਂ ਕਰਦੀ ਸੀ, ਕਹਿੰਦੀ ਸੀ ਉੱਥੇ ਜਾ ਕੇ ਰਵੀ ਫੋਨ ਕਰੂਗਾ, ਨਾ ਕਿਤੇ ਰਵੀ ਨੇ ਫੋਨ ਲਾਇਆ ਤੇ ਵਾਧੂ ਦਾ ਅਸੀਂ ਪੈਸਾ ਵੀ ਲਾਤਾ ਤੇ ਮੁੜ ਕੇ ਕਹਿੰਦੇ ਸਾਡੀ ਬਾਤ ਵੀ ਨਾ ਪੁੱਛੀ। ਨਾਲੇ ਮੈਨੂੰ ਦੱਸੋ, ਆਹ ਗੱਲਾਂ ਤੇ ਬਥੇਰੀਆਂ ਹੋ ਗਈਆਂ ਵਾ, ਫੋਨ ਆਇਆ ਸੀ ਭੈਣ ਜੀ ਦਾ, ਭੈਣ ਜੀ ਕੀ ਆਂਦੀ ਸੀ?
ਓਏ ਭੈਣ ਜੀ ਆਖਣ ਦੇ ਸੀ ਕਿ ਜਿਹੜੀ ਆਪਣੀ ਅਮਨ ਦੀ ਸੱਸ ਨੀ ਗੀ, ਉਹਨੇ ਭਰਾ ਦਾ ਮੁੰਡਾ ਵਾ ਤੇ ਉਹ ਆਪਣੀ ਰਾਜਵਿੰਦਰ ਦਾ ਰਿਸ਼ਤਾ ਮੰਗਣ ਦੇ ਆ।
ਹਾਂ, ਅੱਛਾ।
ਆਹੋ, ਉਹਨਾਂ ਵਿਆਹ ਦੇ ਵਿੱਚ ਕਿਤੇ ਅਮਨ ਦੇ ਵਿਆਹ 'ਚ ਰਾਜਵਿੰਦਰ ਨੂੰ ਵੇਖਿਆ ਸੀ ਤੇ ਉਹ ਉਦੋਂ ਦੀ ਗੱਲਬਾਤ ਚੱਲਣ ਦੀ ਆ। ਤੇ ਹੁਣ ਭੈਣ ਗਈ ਆ ਉੱਥੇ ਸਹੁਰੇ ਉਹਦੇ ਅਮਨ ਦੇ।
ਹੂੰ।
ਉਹਨਾਂ ਕਿਹਾ ਕਿ ਭੈਣ ਜੀ ਸਾਡੇ ਸਾਹਮਣੇ ਫੋਨ ਕਰਕੇ ਪੁੱਛ ਕੀ ਆਂਦੇ ਆ ਉਹ।
ਠੀਕ ਆ।
ਆਹੋ।
ਤੇ ਉਹ ਫਿਰ ਰਿਸ਼ਤਾ ਮੰਗਣ ਡਈ ਹੈ ਭੈਣ ਜੀ?
ਆਹੋ, ਰਿਸ਼ਤਾ ਮੰਗਣ ਦੀ ਆ ਗਈ।
ਤੇ ਫਿਰ ਕਿੱਦਾਂ ਦਾ ਕਾਰੋਬਾਰ ਸਹੀ ਆ ਉਹਨਾਂ ਦਾ?
ਕਾਰੋਬਾਰ ਬੜਾ ਸੋਹਣਾ ਵਾ। ਹੁਣ ਵੇਲਾ ਆਪਣੀ ਅਮਨ ਉੱਥੇ ਰਾਜ ਕਰਨ ਦੀ ਆ, ਕਿਸੇ ਚੀਜ਼ ਦਾ ਘਾਟਾ ਨੀ ਗਾ, ਤੇ ਉਹਦੇ ਮਾਮੇ ਵੀ ਆਂਦੇ ਬੜੇ ਸੌਖੇ ਆ।
ਚਲੋ ਫਿਰ ਤੇ ਵਧੀਆ ਵਾ, ਹੋਰ ਸਾਨੂੰ ਕੀ ਚਾਹੀਦਾ ਵਾ? ਅਸੀਂ ਤੇ ਮੁੜ ਕੇ ਵਧੀਆ ਘਰ ਹੀ ਲੱਭਣਾ ਵਾ, ਜਿਹੜੀ ਕੁੜੀ ਸਾਡੀ ਸੌਖੀ ਰਵੇ, ਇੱਥੇ ਆਣ ਕੇ ਆਪਣਾ ਕੋਈ ਦੁੱਖ ਨਾ ਸੁਣਾਵੇ।
ਬਾਕੀ ਵੇਖ ਆਪਾਂ ਜਦੋਂ ਅਮਨ ਕੋ ਗਏ ਹਾਂ ਮਿਲਣ, ਕਿੰਨਾ ਉਹਨੇ ਸੋਨਾ ਪਾਇਆ ਸੀ, ਐ ਲੱਦੀ ਫਿਰਦੀ ਸੋਨੇ ਨਾਲ, ਕਿੰਨੀ ਖੁਸ਼ ਸੀ। ਐ ਘਰ ਪਰਿ- ਪਰਿਵਾਰ ਐ ਸੌਖਾ ਵਾ ਉਹਦਾ, ਛੋਟਾ ਜਿਹਾ ਪਰਿਵਾਰ ਸੀ।
ਬਿਲਕੁਲ ਸਹੀ ਤੁਹਾਡੀ ਗੱਲ ਆ। ਉਹ ਮੈਂ ਤੇ ਕਹਿੰਨੀ ਆ ਵੀ ਕੁੜੀ ਸਾਡੀ ਸੌਖੇ ਘਰ ਜਾਵੇ, ਜੋ ਉਹਨੂੰ ਊਣਾ ਪੂਣਾ ਇੱਥੇ ਆਈਆਂ ਨਾ ਉੱਥੇ ਨਾ ਆਉਣ। ਪਰ ਇਹਨਾਂ ਤੇ ਦੱਸੋ ਮੁੰਡਾ ਕਰਦਾ ਕੀ ਆ?
ਭੈਣ ਨੇ ਇੰਨਾ ਜ਼ਿਆਦਾ ਬਰੀਕੀ 'ਚ ਤਾਂ ਨਹੀਂ ਦੱਸਿਆ, ਮੋਟਾ ਮੋਟਾ ਜਿਹਾ ਦੱਸਤਾ ਵਾ ਕਿ ਮੁੰਡਾ ਕੈਨੇਡਾ ਪੱਕਾ ਵਾ ਤੇ ਮਾਂ ਪਿਓ ਇੱਥੇ ਆ। ਬਾਕੀ ਆਂਦੇ ਆ ਕਿ ਸਾਨੂੰ ਕੁੜੀ ਵੇ ਜਿਹੜੀ ਘਰ ਸਾਂਭਣ ਵਾਲੀ ਹੋਵੇ, ਪਿਆਰ ਮੁਹੱਬਤ ਨਾਲ ਰਹਿਣ ਵਾਲੀ ਹੋਵੇ, ਲੜਾਈ ਝਗੜੇ ਵਾਲੀ ਨਾ ਹੋਵੇ।
ਉਹ ਤੁਹਾਨੂੰ ਪਤਾ ਹੀ ਆ ਸਾਡੀ ਰਾਜਵਿੰਦਰ ਤੇ ਜਿੱਥੇ ਜਿੱਦਾਂ ਉਹਨੂੰ ਰੱਖੋਗੇ ਨਾ ਉਦਾਂ ਹੀ ਉਹਨੇ ਵੇਲੇ ਰਹਿ ਲੈਣਾ। ਜੇ ਕੋਈ ਮਾੜੀ ਆਉਣ ਪਾਉਣ ਆਵੇ ਵੀ ਨਾ ਤਾਂ ਵੀ ਨਹੀਂ ਉਹਨੇ ਆਣ ਕੇ ਦੱਸਣਾ ਹੈਗਾ। ਉਹ ਤੇ ਸੰਸਕਾਰੀ ਇੰਨੀ ਆ, ਜਿੰਨਾ ਮਰਜ਼ੀ ਅਗਲੇ ਕੰਮ ਕਰਾਉਣ, ਕੰਮ ਨੂੰ ਤੇ ਵਾਧੂ ਕੰਮ ਕਰਦੀ ਆ।
ਆਹੋ, ਤੇ ਉਹਨਾਂ ਵਿਆਹ 'ਚ ਵੇਖੀ ਸੀ ਕੰਮ ਧੰਦਾ ਕਰਦੀ ਤੇ ਉਹ ਆਂਦੀ ਉਦੋਂ ਦੇ ਖਹਿੜੇ ਹੀ ਪਏ ਆ। ਤੇ ਮੈਂ ਕਿਹਾ ਚੱਲ ਕੋਈ ਨਹੀਂ ਭੈਣ, ਅਸੀਂ ਸਲਾਹ ਬਾਤ ਕਰਕੇ ਤੇ ਤੈਨੂੰ ਦੱਸ ਦਾਂਗੇ।
ਨਾਲੇ ਸਾਨੂੰ ਹੋਰ ਕੀ ਚਾਹੀਦਾ, ਅਗਲੇ ਮੂੰਹੋਂ ਰਿਸ਼ਤਾ ਮੰਗਣ ਡਏ ਆ। ਉਹ ਜਦੋਂ ਕਿਸੇ ਨੂੰ ਆਪ ਕਹੀਏ ਨਾ, ਅਗਲੇ ਨੇ ਕਹਿਣਾ ਖਰੇ ਇਹਦੇ ਚ ਕੀ ਕਾਜ ਵਾ। ਜਦੋਂ ਕੋਈ ਮੂੰਹੋਂ ਰਿਸ਼ਤਾ ਮੰਗਦਾ ਹੋਏ ਨਾ, ਫਿਰ ਤੇ ਬੰਦੇ ਨੂੰ ਕਰ ਹੀ ਦੇਣਾ ਚਾਹੀਦਾ ਵਾ।
ਇਹੋ ਗੱਲ ਤੇ ਬਲਜੀਤ ਮੈਂ ਸੋਚਣ ਡਿਆ ਵਾਂ, ਗੁੱਜੇ ਗੁੱਜੇ ਕਿੰਨੇ ਰਿਸ਼ਤੇ ਆਏ ਆ ਤੇ ਆਪਾਂ ਸਾਰਿਆਂ ਨੂੰ ਨਾ ਹੀ ਕਰਦੇ ਰਹੇ ਆ।
ਤੇ ਹੋਰ
ਜੇ ਜ਼ਿਆਦਾ ਵੀ ਨਾ ਕਰੀਆਂ, ਲੋਕ ਆਂਦੇ ਖਰੇ ਪਤਾ ਨਹੀਂ ਕੀ ਇਹਨਾਂ ਦੀ ਮਜ਼ਾ, ਕੀ ਇਹਨਾਂ ਕੋਈ ਨੂੰ ਉਹਦਾ ਹੀਰਾ ਲੱਭਣਾ ਵਾ ਕਿ ਜਿਹੜਾ ਇਹਨਾਂ ਨੂੰ ਪਸੰਦ ਹੀ ਨਹੀਂ ਆਉਂਦੇ ਆ।
ਸਹੀ ਹੋਰ ਬ- ਨਾਲੇ ਉਦੋਂ
ਨਾਲੇ ਹੁਣ ਭੈਣ ਸਿਰ ਚੁੱਕ ਕੇ ਖੜਨ ਦੀ ਆ, ਭੈਣ ਦੀ ਜ਼ਿੰਮੇਵਾਰੀ ਹੋਊਗੀ।
ਉਹ ਠੀਕ ਆ, ਨਾਲੇ ਉਦੋਂ ਤੇ ਪੜ੍ਹਦੀ ਸੀ, ਆਪਾਂ ਤਾਂ ਜਵਾਬ ਦਿੰਨੇ ਸੀ। ਹੁਣ ਤੇ ਚੱਲ ਥੋੜੀ ਬਹੁਤੀ ਪੜ੍ਹਾਈ ਰਹਿ ਵੀ ਗਈ, ਉਹ ਗਾਂਹ ਜਾ ਕੇ ਵੀ ਬੰਦਾ ਕਰ ਲੇ ਫਿਰ ਵੀ ਕੋਈ ਗੱਲ ਨਹੀਂ ਹੁੰਦੀ।
ਆ ਤੇ ਹੋਰ ਬਾਕੀ ਭੈਣਾਂ ਦੀ ਮੈਂ ਮੁੰਡੇ ਦੀ ਫੋਟੋ ਪਾਈ ਆ, ਆਪਾਂ ਵੇਖ ਲੈਨੇ ਆ। ਆਹ ਵੇਖ ਮੁੰਡਾ, ਮੁੰਡਾ ਤੇ ਸੋਹਣਾ ਹੀ ਹੈ।
ਹਾਂ ਮੁੰਡਾ ਤੇ ਸੋਹਣਾ ਸੋਹਣਾ। ਹੂੰ ਚਲੋ ਹੋਰ ਕੀ ਚਾਹੀਦਾ ਵਾ। ਵੇਖ ਲਓ ਫਿਰ ਭੈਣ ਜੀ ਨਾਲ ਗੱਲ ਕਰਕੇ ਫਿਰ ਸਾਰੀ ਗੱਲ ਕਰ ਲਿਓ।
ਭੈਣ ਜੀ ਨੇ ਤੇ ਇਹ ਕਹਿਤਾ ਕਿ ਤੁਸੀਂ ਆਪਣੀ ਸਲਾਹ ਕਰੋ, ਰਾਜਵਿੰਦਰ ਨੂੰ ਆਂਦੀ ਪੁੱਛ ਲਓ ਤੇ ਬਲਜੀਤ ਨੂੰ ਵੀ ਪੁੱਛ ਲਓ।
ਮੇਰੀ ਗੱਲ ਸੁ- ਹਾਂ ਇਹ ਵੀ ਤੁਹਾਨੂੰ ਮੈਂ ਕਹਿਣਾ ਸੀ ਵੀ ਰਾਜਵਿੰਦਰ ਨੂੰ ਜ਼ਰੂਰ ਪੁੱਛਣਾ ਵਾ। ਕਈ ਵਾਰ ਬੱਚੇ ਦੇ ਮਨ 'ਚ ਕਈ ਗੱਲਾਂ ਹੁੰਦੀਆਂ ਵਾ ਕਿ ਹਜੇ ਪੜ੍ਹਨਾ ਵਾ, ਲਿਖਣਾ ਵਾ, ਮੈਂ ਹਜੇ ਵਿਆਹ ਨਹੀਂ ਕਰਾਉਣਾ, ਬੜੀਆਂ ਗੱਲਾਂ ਹੁੰਦੀਆਂ, ਪਰ ਤੁਸੀਂ ਉਹਦੀ ਵੀ ਸਲਾਹ ਲੈ ਲਿਓ।
ਆਹੋ ਆਹੋ ਕੋਈ ਨਹੀਂ, ਉਹਦੀ ਵੀ ਸਲਾਹ ਲੈ ਲੈਣੀ ਆ।
ਹੁਣ ਮੈਂ ਤੇ ਝੱਟ ਆਪਣਾ ਫੈਸਲਾ ਸੁਣਾਤਾ ਵੀ ਕੋਈ ਗੱਲ ਨਹੀਂ, ਹਾਂ ਹਾਮੀ ਭਰ ਦੋ, ਪਰ ਉਹਨੂੰ ਵੀ ਪੁੱਛ ਲਾਂਗੇ ਇੱਕ ਵਾਰੀ।
ਆਹੋ ਚੱਲ ਕੋਈ ਨਹੀਂ, ਆਉਂਦੀ ਹੈ ਤੇ ਉਹਨੂੰ ਵੀ ਪੁੱਛ ਲੈਣੀ ਆ, ਨਾਲੇ ਉਹਨੂੰ ਫੋਟੋ ਵਿਖਾ ਦਾਂਗੇ ਮੁੰਡੇ ਦੀ।
ਆਹੋ।
ਭੈਣ ਜੀ, ਹੁਣ ਤੁਹਾਡੇ ਸਾਹਮਣੇ ਮੈਂ ਸਾਰੀ ਗੱਲ ਕਰ ਲਈ ਆਪਣੇ ਵੀਰ ਨਾਲ ਤੇ ਫੋਟੋ ਵੀ ਪਾ ਦਿੱਤੀ ਆ ਤੇ ਰਾਜਵਿੰਦਰ ਨੇ ਵੀ ਮੰਨ ਜਾਣਾ। ਨਾਲੇ ਮੇਰਾ ਵੀਰ ਨਾ ਮੇਰੇ ਤੋਂ ਲਾਦਾ ਨਹੀਂ ਚੱਲਦਾ, ਜੋ ਮੈਂ ਆਖਾਂ ਮੇਰਾ ਵੀਰ ਉਹ ਕੁਛ ਮੰਨਦਾ ਵਾ। ਤੇ ਨਾਲੇ ਤੁਸੀਂ ਆਪਣੇ ਵੀਰ ਨਾਲ ਸਾਰੀ ਗੱਲ ਖੋਲ ਲਓ।
ਕੋਈ ਨਹੀਂ ਭੈਣ ਜੀ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਤੁਸੀਂ ਫੇਰ ਵੀ ਨਾ ਇੱਕ ਵਾਰੀ ਆਪਣੇ ਵੀਰ ਨਾਲ ਨਾ ਪੱਕੀ ਥਿੱਤੀ ਕਰ ਲਓ।
ਨਾ ਨਾ ਭੈਣ ਜੀ, ਵੀਰ ਮੇਰਾ ਨਾ ਜੋ ਮੈਂ ਆਖੂੰ ਉਹ ਕੁਛ ਕਹਿੰਦਾ ਵਾ, ਉਹ ਨਹੀਂ ਕਿਤੇ ਮੇਰੇ ਤੋਂ ਲਾਦਾ ਚੱਲਿਆ ਦਾ। ਤੇ ਤੂੰ ਆਪਣੇ ਵੀਰ ਨੂੰ ਸਾਰੀ ਗੱਲ ਪੁੱਛ ਲੈ ਕਿ ਜਿੱਦਾਂ ਦਾ ਪ੍ਰੋਗਰਾਮ ਰੱਖਣਾ ਰੱਖ ਲਿਓ।
ਕੋਈ ਨਹੀਂ ਭੈਣ ਜੀ, ਇਦਾਂ ਕਰਦੇ ਆ, ਫਿਰ ਕਿਸੇ ਦਿਨ ਨਾ ਸਲਾਹ ਕਰਕੇ ਤੇ ਜਿੱਦਾਂ ਦਾ ਵੀ ਪ੍ਰੋਗਰਾਮ ਹੋਵੇਗਾ ਨਾ, ਫਿਰ ਮੈਂ ਤੁਹਾਨੂੰ ਦੱਸ ਦਾਂਗੀ।
ਭੈਣ ਜੀ, ਵੀਰ ਮੇਰਾ ਬੜਾ ਹੀ ਚੰਗਾ, ਬਹੁਤ ਪੈਸੇ ਵਾਲਾ ਵਾ, ਉਹਦੇ ਕੋਲ ਬਹੁਤ ਪ੍ਰਾਪਰਟੀ ਆ ਤੇ ਨਾਲੇ ਕੱਲੀ ਕੱਲੀ ਤੇ ਉਹਨਾਂ ਦੀ ਕੁੜੀ ਆ, ਕੋਈ ਹੋਰ ਕੋਈ ਧੀ ਪੁੱਤ ਹੈ ਨਹੀਂ ਆ। ਤੇ ਨਾਲੇ ਉਹਨੇ ਸੋਨਾ ਗਹਿਣਾ ਸਾਰਾ ਕੁਝ ਉਹਨਾਂ ਨੂੰ ਪਾਉਣਾ ਕੁੜੀ ਨੂੰ, ਤੇ ਪੈਲੀ ਬੰਨਾ ਵੀ ਤੇ ਬਹੁਤ ਵਾ।
ਭੈਣ ਜੀ, ਮੇਰਾ ਵੀਰ ਵੀ ਇਦਾਂ ਦਾ ਹੀ ਆ, ਉਹ ਵੀ ਇਦਾਂ ਦੇ ਰਿਸ਼ਤੇਦਾਰ ਲੱਭਦਾ ਵਾ। ਉਹ ਵੀ ਆਂਦਾ ਹੁੰਦਾ ਸੀ ਵੀ ਮੇਰੀ ਬਰੋਬਰੀ ਦੇ ਭੈਣ ਭਰਾ ਹੋਣੇ ਚਾਹੀਦੇ ਆ। ਤੇ ਨਾਲੇ ਤੁਹਾਨੂੰ ਪਤਾ ਵਾ ਸਾਰੇ ਭੈਣ ਭਰਾ ਇੱਧਰ ਸਾਡੇ ਬਾਹਰ ਵਾ ਤੇ ਸਾਰੇ ਹੀ ਸੌਖੇ ਆ। ਤੇ ਨਾਲੇ ਉਹਨੂੰ ਇਹ ਵੀ ਆ ਵੀ ਜਿਹੜਾ ਭੈਣ ਭਰਾ ਕੋਈ ਲੱਭੀਏ ਵਧੀਆ ਹੋਵੇ, ਜਿਹੜਾ ਚਾਰ ਭੈਣ ਭਰਾਵਾਂ ਨੂੰ ਸਾਂਭਣ ਵਾਲਾ ਹੋਵੇ।
ਭੈਣ ਜੀ, ਤੁਹਾਡੀ ਗੱਲ ਵੀ ਸਿਆਣੀ ਆ, ਜਦੋਂ ਧੀ ਪੁੱਤ ਮੰਗੀਏ ਨਾ ਵੀਹ ਚੀਜ਼ਾਂ ਵੇਖਣੀਆਂ ਪੈਂਦੀਆਂ, ਤੇ ਨਾਲੇ ਬਰੋਬਰੀ ਦੇ ਲੱਭੀ ਦੇ ਰਿਸ਼ਤੇਦਾਰ ਵੀ, ਕੋਈ ਕੋਈ ਕਰਨ ਜੋਗਾ ਹੈਗਾ ਕਿ ਕੋਈ ਨਹੀਂ ਹੈਗਾ। ਤੇ ਨਾਲੇ ਮੇਰੀ ਭਰਜਾਈ ਨੇ ਭੈਣ ਜੀ ਇੰਨਾ ਸੋਹਣਾ ਬਣਾਇਆ ਨਾ, ਕੁੜੀ ਕੋ ਸਾਂਭਿਆ ਹੀ ਨਹੀਂ ਜਾਣਾ। ਤੇ ਨਾਲੇ ਮੇਰੇ ਭਰਾ ਦੀ ਪ੍ਰਾਪਰਟੀ ਬਹੁਤ ਜ਼ਿਆਦੀ ਆ, ਉਹਨੇ ਤੇ ਬੈਂਕਾਂ ਪੋਲੀਆਂ ਕੀਤੀਆਂ ਵਾ ਤੇ ਸਾਰਾ ਕੁਝ ਕੁੜੀ ਦਾ ਹੀ ਆ। ਭੈਣ ਜੀ, ਤੁਹਾਨੂੰ ਟੈਨਸ਼ਨ ਲੈਣ ਦੀ ਤੇ ਮਾਸਾ ਜਿੰਨੀ ਲੋੜ ਨਹੀਂ ਆ।
ਹਾਂ ਹਾਂ ਭੈਣ ਜੀ, ਉਹ ਤੇ ਸਾਨੂੰ ਪਤਾ ਹੀ ਆ, ਉਹ ਤੇ ਵਿਆਹ 'ਚ ਹੀ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਬੰਦੇ ਕਿੱਦਾਂ ਦੇ ਆ, ਤਾਂ ਹੀ ਤੇ ਤੁਹਾਨੂੰ ਅਸੀਂ ਰਿਸ਼ਤੇ ਵੱਲੋਂ ਕਿਹਾ ਸੀ।
ਚਲੋ ਭੈਣ ਜੀ, ਹੁਣ ਮੈਂ ਵੀ ਘਰ ਨੂੰ ਜਾਂਦੀ ਆ, ਨਾਲੇ ਮੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਈ ਨੂੰ।
ਨਹੀਂ ਨਹੀਂ ਭੈਣ ਜੀ, ਜਾਣਾ ਕਿਉਂ ਵਾ, ਨਾਲੇ ਤੇ ਅਮਨ ਨੂੰ ਮਿਲ ਲਓ, ਤੇ ਉਹ ਰੋਟੀ ਵੀ ਬਣਾਉਣ ਡਈ ਆ, ਰੋਟੀ ਖਾ ਕੇ ਫੇਰ ਤੁਸੀਂ ਜਾਇਓ, ਐਦਾਂ ਨਹੀਂ ਮੈਂ ਤੁਹਾਨੂੰ ਜਾਣ ਦੇਣਾ।
ਨਹੀਂ, ਰੋਟੀ ਦੀ ਨਹੀਂ ਲੋੜ ਕੋਈ ਵੀ, ਕਿੰਨਾ ਕੁ ਤੇ ਤੁਸੀਂ ਖਵਾਇਆ, ਇੰਨੇ ਪਕੌੜੇ ਖਾਦੇ, ਹੋਰ ਕਿੰਨਾ ਕੋ ਖਾਦਾ। ਤੇ ਨਾਲੇ ਅਮਨ ਤੇ ਹੁਣੇ ਮੈਨੂੰ ਮਿਲ ਕੇ ਗਈ ਆ, ਕੋਈ ਗੱਲ ਨਹੀਂ, ਅਮਨ ਨੂੰ ਕਰ ਲੈਣ ਦੋ ਕੰਮ, ਡਈ ਆ ਨਾ ਕੰਮ ਕਰਨ। ਤੇ ਨਾਲੇ ਪਤਾ ਕੀ ਆ ਭੈਣ ਜੀ, ਤੁਸੀਂ ਹੁਣ ਸਾਰੀ ਹਾਂ ਕਰਕੇ ਤੇ ਮੈਨੂੰ ਪੁੱਛ ਕੇ ਤੇ ਫੋਨ ਕਰਨਾ ਤੁਸੀਂ।
ਕੋਈ ਨਹੀਂ ਭੈਣ ਜੀ, ਮੈਂ ਜੋ ਵੀ ਸਲਾਹ ਹੋਗੀ ਸਾਰਾ ਕੁਝ ਤੁਹਾਨੂੰ ਦੱਸ ਦਾਂਗੀ, ਠੀਕ ਹੈ ਨਾ? ਤੁਸੀਂ ਹੁਣ ਇਸ ਗੱਲ ਦੀ ਨਾ ਟੈਨਸ਼ਨ ਲਓ।
ਠੀਕ ਵਾ। ਤੇ ਮੈਂ ਕੋਈ ਗੱਲ ਨਹੀਂ, ਦੂਜੀ ਵਾਰ ਆਉਂਗੀ ਤੇ ਫਿਰ ਅਮਨ ਨੂੰ ਮਿਲੂੰਗੀ। ਤੇ ਨਾਲੇ ਅਸਲੀ ਮਾਂ ਤੇ ਤੂੰ ਆ, ਮੇਰੇ ਜਿੰਨਾ ਚਿਰ ਮੇਰੇ ਕੋਲ ਰਹੀ ਮੈਂ ਮਾਂ ਹਾਂ, ਹੁਣ ਤੁਸੀਂ ਮਾਂ, ਅਸਲ ਵਿੱਚ ਤੁਸੀਂ ਮਾਂ ਜੋ ਹੁਣ।
ਉਹ ਤਾਂ ਚਲੋ ਤੁਹਾਡੀ ਗੱਲ ਠੀਕ ਵਾ।
ਚੰਗਾ ਫਿਰ ਭੈਣ ਜੀ, ਚੰਗਾ, ਹੁਣ ਜਾਂਦੀ ਫਿਰ ਮੈਂ, ਹੈਨਾ?
ਚਲੋ ਠੀਕ ਆ ਫਿਰ। ਹੈਂ? ਹਾਂ।
ਆਹੋ, ਕੋਈ ਗੱਲ ਨਹੀਂ, ਚਲੋ ਠੀਕ ਆ।
ਚੰਗਾ ਫਿਰ। ਮੈਂ ਤਾਂ ਕਹਿੰਦੇ ਚੱਲ ਖਾ ਕੇ ਜਾਂਦੇ ਰੋਟੀ ਪਾਣੀ ਕਰ।
ਤੂੰ ਹੁਣ ਹਾਂ ਕਰਨੀ ਆ, ਨਾ ਨਹੀਂ ਕਰਨੀ।
ਨਹੀਂ ਨਹੀਂ, ਨਾ ਕੋ ਕਰਨੀ ਆ, ਨਾ ਕਰਨ ਵਾਲੀ ਕੋਈ ਗੱਲ ਹੀ ਨਹੀਂ।
ਆਹੋ, ਇਹ ਰਿਸ਼ਤਾ ਛੱਡਣ ਵਾਲਾ ਨਹੀਂ ਭੈਣ ਜੀ।
ਨਹੀਂ ਨਹੀਂ, ਛੱਡਣਾ ਕਿਉਂ ਵਾ, ਵਧੀਆ ਬੰਦੇ ਨੇ ਕਿ ਰਿਸ਼ਤਾ ਕੋ ਛੱਡਣਾ।
ਆਹੋ।
ਕੀ ਕਰਦੀ ਮੇਰੀ ਧੀ?
ਕੋਈ ਨਹੀਂ ਡੈਡੀ ਜੀ, ਪੜ੍ਹਨ।
ਅੱਛਾ, ਤੇ ਮੈਂ ਪੁੱਤ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਲੈ ਵਧੀਆ
ਦੱਸੋ ਕੀ ਗੱਲ ਕਰਨੀ ਹੈ?
ਗੱਲ ਹੁਣ ਕੱ- ਕੀਤੀ ਵੀ ਨਹੀਂ ਜਾਣ ਡਈ ਤੁਹਾਡੇ ਕੋਲ ਹੈ ਤੈਨੂੰ ਨਾ।
ਦੱਸੋ ਕੀ ਗੱਲ ਵਾ?
ਗੱਲ ਇਹ ਵਾ ਵੀ ਭੂਆ ਤੇਰੀ ਰਿਸ਼ਤਾ ਕਰਾਉਂਦੀ ਆ ਤੈਨੂੰ, ਮੁੰਡਾ ਬੜਾ ਵਧੀਆ ਵਾ, ਕੈਨੇਡਾ ਵਾ, ਹੋਰਾਂ ਨੂੰ ਪੁੱਤ ਕੀ ਚਾਹੀਦਾ ਵਾ? ਅਸੀਂ ਤੈਨੂੰ ਪੁੱਛਣਾ ਸੀ, ਤੇਰਾ ਮਨ ਮੰਨਦਾ ਕਿ ਨਹੀਂ ਮੰਨਦਾ?
ਮੰਮੀ, ਮੈਂ ਨਹੀਂ ਅਜੇ ਵਿਆਹ ਕਰਾਉਣਾ, ਮੈਂ ਨਹੀਂ ਤੁਹਾਨੂੰ ਕੱਲਿਆਂ ਨੂੰ ਛੱਡ ਕੇ ਜਾਣਾ।
ਲੈ ਹੈ ਕਮਲੀ ਨਾ ਹੋਵੇ ਤੇ ਵਿਆਹ ਕਿਉਂ ਨਹੀਂ ਕਰਾਉਣਾ? ਨਾਲੇ ਇਕੱਲੇ ਕਿੱਥੇ ਆ ਅਸੀਂ?
ਐ
ਅਸੀਂ ਦੋਵੇਂ ਜਾਣੇ ਇੱਕ ਦੂਜੇ ਦਾ ਸਹਾਰਾ ਹੈਗੇ ਹੀ ਆ, ਨਾਲੇ ਧੀਆਂ ਦਾ ਵਿਆਹ ਕਰੀਦਾ ਹੀ ਆ। ਹੁਣ ਤੈਨੂੰ ਇੱਥੇ ਥੋੜੀ ਬਾਹਰ ਛੱਡਣਾ ਵਾ ਘਰੇ।
ਨਾਲੇ ਪੁੱਤ, ਤੂੰ ਵੇਖਿਆ ਨਾ ਅਮਨ ਕਿੱਦਾਂ ਲੱਦੀ ਪੱਥੀ ਹੁੰਦੀ ਸੋਨੇ ਦੇ ਨਾਲ, ਕਿੰਨੀ ਸੌਖੀ ਆ, ਖੁਸ਼ ਵਾ ਅਗਲੀ। ਮੇਰੇ ਪੁੱਤ, ਆਪਣੇ ਰਿਸ਼ਤੇਦਾਰੀ ਵਿੱਚੋਂ ਰਿਸ਼ਤਾ ਹੋਵੇ ਨਾ, ਫਿਰ ਕੋਈ ਡਰ ਵੀ ਨਹੀਂ ਰਹਿੰਦਾ, ਮਤਲਬ ਗੱਲ ਕਰਨ ਵਾਲਾ ਬਣਦਾ ਵਾ ਵੀ ਤੁਸੀਂ ਰਿਸ਼ਤਾ ਕਰਾਇਆ ਸੀ। ਠੀਕ ਹੀ ਨਹੀਂ ਗੱਲ?
ਤੇ ਹੋਰ ਬਾਕੀ ਨਾ ਅਮਨ ਦੇ ਵਿਆਹ 'ਚ ਮੁੰਡੇ ਵਾਲਿਆਂ ਨੇ ਤੈਨੂੰ ਵੇਖਿਆ ਸੀ ਤੇ ਉਹਨਾਂ ਆਪ ਮੰਗ ਕੇ ਰਿਸ਼ਤਾ ਲਿਆ ਵਾ।
ਡੈਡੀ ਜੀ, ਉਹ ਵਿਆਹ ਵੇਖਣ ਆਏ ਸੀ ਕਿ ਮੈਨੂੰ ਵੇਖਣ ਆਏ ਸੀ?
ਤੇ ਧੀਏ, ਜਿਨ੍ਹਾਂ ਦੇ ਘਰ ਧੀਆਂ ਪੁੱਤ ਵਿਆਹੁਣ ਵਾਲੇ ਆ ਨਾ, ਤੇ ਉਹ ਵਿਆਹਾਂ ਸ਼ਾਦੀਆਂ 'ਚ ਇਹੋ ਕੁਝ ਵੇਖਦੇ ਆ।
ਜਿ
ਪਰ ਮੇਰਾ ਨਹੀਂ ਮਨ ਕਰਦਾ ਵਿਆਹ ਕਰਾਉਣ ਨੂੰ। ਮੈਂ ਤੁਹਾਨੂੰ ਇਕੱਲਿਆਂ ਨੂੰ ਛੱਡ ਕੇ ਨਹੀਂ ਜਾਣਾ। ਮੈਂ ਕਿੱਦਾਂ ਚੱਲ ਜੂੰਗੀ ਤੁਹਾਨੂੰ ਛੱਡ ਕੇ? ਮੇਰੇ ਤੋਂ ਬਿਨਾਂ ਤੁਹਾਨੂੰ ਕੌਣ ਵੇਖੂਗਾ ਦੋਵਾਂ ਜਣਿਆਂ ਨੂੰ?
ਹੈ ਸ਼ਦੈਣ। ਉਹ ਕੋਈ ਗੱਲ ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਜਿਨ੍ਹਾਂ ਦੀਆਂ ਕੱਲੀਆਂ ਕੱਲੀਆਂ ਧੀਆਂ, ਉਹ ਲੋਕੀ ਵਿਆਹੁੰਦੇ ਨਹੀਂ। ਧੀਆਂ ਤੇ ਰਾਜਿਆਂ ਦੀਆਂ ਨਹੀਂ ਰਹੀਆਂ ਤੇ ਫਿਰ ਤੈਨੂੰ ਵਿਆਹੁਣਾ ਨਹੀਂ? ਦੱਸ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ। ਨਾਲੇ ਜਦੋਂ ਧੀ ਪੁੱਤ ਵੀਹਾਂ ਸਾਲਾਂ ਦਾ ਹੋ ਜਾਏ ਨਾ, ਉਦੋਂ ਲੋਕੀ ਬੂਹੇ ਤੋੜ ਤੋੜ ਕੇ ਖਾ ਲੈਂਦੇ ਆ ਵੀ ਸਾਨੂੰ ਰਿਸ਼ਤਾ ਦਿਓ, ਤੇ ਤੂੰ ਤੁਰੀ ਫਿਰਦੀ ਉੱਥੇ, ਉਹਨਾਂ ਨੂੰ ਸੋਹਣੀ ਲੱਗੀ, ਉਹਨਾਂ ਨੂੰ ਤੇਰਾ ਸੁਭਾਅ ਚੰਗਾ ਲੱਗਾ, ਅਗਲਿਆਂ ਨੇ ਮੂੰਹ ਰਿਸ਼ਤਾ ਮੰਗ ਲਿਆ। ਹੋਰ ਸਾਨੂੰ ਕੀ ਚਾਹੀਦਾ ਵਾ? ਉਹ ਜਿਹੜਾ ਮੂੰਹ ਰਿਸ਼ਤਾ ਮੰਗਦੇ ਆ ਨਾ, ਉਹ ਸਭ ਤੋਂ ਵੱਡੀ ਗੱਲ ਹੁੰਦੀ ਆ।
ਬਾਕੀ ਪੁੱਤ, ਤੇਰੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਦੇ ਅਸੀਂ। ਜੇ ਤੇ ਤੇਰਾ ਮਨ ਵਾ ਤੇ ਰਿਸ਼ਤਾ ਕਰ ਲਾ, ਨਹੀਂ ਤੇ ਕੋਈ ਗੱਲ ਨਹੀਂ। ਉਂਝ ਇੱਕ ਵਾਰ ਤੂੰ ਮੁੰਡੇ ਦੀ ਫੋਟੋ ਵੇਖ ਲਾ, ਆਹ ਵੇਖ ਲੈ ਮੁੰਡਾ, ਜੇ ਤੇ ਤੈਨੂੰ ਪਸੰਦ ਵਾ ਤੇ ਹਾਂ ਕਰ ਦੇ, ਨਹੀਂ ਤੇ ਤਾਂ ਵੀ ਕੋਈ ਗੱਲ ਨਹੀਂ।
ਲੈ ਅਸੀਂ ਤੇ ਵੇਖ ਕੇ ਇੰਨਾ ਸਾਨੂੰ ਸੋਹਣਾ ਲੱਗਾ, ਅਸੀਂ ਤੇ ਖੁਸ਼ ਹੋ ਗਏ, ਤੇ ਤੂੰ ਕਿੱਦਾਂ ਦਾ ਮੂੰਹ ਬਣਾ ਲਿਆ ਵਾ?
ਹੁਣ ਤੂੰ ਵੇਖ ਲਾ।
ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ ਫਿਰ।
ਹੈਂ, ਇਹ ਕਿੱਦਾਂ ਦੀ ਗੱਲ ਹੋਈ? ਚੱਜ ਨਾਲ ਦੱਸ, ਫੇਰ ਹੀ ਹਾਮੀ ਭਰਾਂਗੇ। ਜੇ ਤੂੰ ਹੀ ਗੁੱਸੇ ਰਹੀ ਤੇ ਫਿਰ ਅਸੀਂ ਹਾਮੀ ਕਿੱਦਾਂ ਭਰੀਏ?
ਮੰਮੀ, ਗੁੱਸੇ ਨਹੀਂ ਆ। ਹੁਣ ਤੁਹਾਨੂੰ ਮੈਂ ਕੀ ਦੱਸਾਂ, ਜਿੱਦਾਂ ਤੁਹਾਨੂੰ ਸਹੀ ਲੱਗਦਾ ਕਰ ਲਓ। ਜੇ ਤੁਹਾਨੂੰ ਪਸੰਦ ਆ ਤੇ ਫਿਰ ਪਸੰਦ ਹੀ ਆ।
ਹੈਂ?
ਚੱਲ ਠੀਕ ਵਾ, ਕੋਈ ਗੱਲ ਨਹੀਂ, ਤੈਨੂੰ ਇੱਕ ਦਿਨ ਦਾ ਟਾਈਮ ਦੇ ਦੇਣ, ਸੋਚ ਲਾ ਤੂੰ।
ਉਹ ਕੋਈ ਗੱਲ ਨਹੀਂ, ਸਾਰੀ ਦੁਨੀਆ ਹੀ ਵਿਆਹ ਕਰਾਉਂਦੀ ਆ। ਅਸੀਂ ਤੈਨੂੰ ਮਿਲਣ ਛੇਤੀ ਛੇਤੀ ਆ ਜਾਇਆ ਕਰਾਂਗੇ। ਜੇ ਨਹੀਂ ਨਾ ਜੀ ਲੱਗਦਾ ਸਾਡੇ ਤੋਂ ਬਗੈਰ, ਹੋਰ ਅਸੀਂ ਕੀ ਕਰ ਸਕਦੇ ਇਹ ਤੋਂ ਵੱਧ, ਹਨਾ?
ਉਹ ਪੁੱਤ, ਹੁਣ ਤੇ ਕੋਈ ਕਹਿੰਦੇ ਨੇ ਮੀਲਾਂ ਦਾ ਕੂਆਂ ਤੇ ਕੋਈ ਫਰਕ ਹੀ ਨਹੀਂ। ਇਧਰੋਂ ਕੱਢੋ ਜੇਬ ਚੋਂ ਫੋਨ ਤੇ ਲਾਓ ਵੀਡੀਓ ਕਾਲ ਤੇ ਗੱਲਬਾਤ ਸਾਰੀ ਕਰੋ, ਉਹਨੂੰ ਉਸੇ ਵੇਲੇ ਵੇਖੋ ਕੀ ਕਰਦੇ ਆ, ਠੀਕ ਵਾ ਕਿ ਨਹੀਂ ਠੀਕ, ਕੀ ਖਾਂਦੇ ਤੇ ਕੀ ਪੀਂਦੇ ਆ।
ਕੀ ਖਾਂਦੇ ਆ। ਨਾਲੇ ਹੋਰ ਨਾਲੇ ਸਾਰੀ ਦਿਹਾੜੀ ਹੁਣ ਫੋਨਾਂ ਤੇ ਹੀ ਆ, ਦੋ ਦੋ ਤਿੰਨ ਤਿੰਨ ਵਾਰੀ ਲੋਕ ਕਰ ਲੈਂਦੇ ਫੋਨ।
ਅੱਗੇ ਪੁੱਤ ਹੁੰਦਾ ਸੀ ਚਿੱਠੀਆਂ ਲਿਖਣੀਆਂ, ਕਈ ਕਈ ਚਿਰ ਬਾਅਦ ਚਿੱਠੀਆਂ ਮਿਲਣੀਆਂ, ਫੇਰ ਉਹਦੇ ਜਵਾਬ ਆਉਣੇ। ਹੁਣ ਤੇ ਮਿੰਟਾਂ ਸਕਿੰਟਾਂ ਤੇ ਕੰਮ ਰਹਿ ਗਏ।
ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ ਕਰ ਲਓ। ਜੇ ਤੁਸੀਂ ਫੈਸਲਾ ਕਰ ਹੀ ਲਿਆ ਮੇਰਾ ਵਿਆਹ ਕਰਨ ਦਾ ਤੇ ਫਿਰ ਠੀਕ ਵਾ। ਜੇ ਤੁਹਾਨੂੰ ਮੁੰਡਾ ਪਸੰਦ ਆ ਤੇ ਮੈਨੂੰ ਵੀ ਪਸੰਦ ਹੀ ਆ।
ਨਹੀਂ, ਫਿਰ ਹਾਂ ਗੱਲ ਨਹੀਂ ਬਣਦੀ। ਜੇ ਤੈਨੂੰ ਮੁੰਡਾ ਪਸੰਦ ਵਾ, ਵਿਆਹ ਤੇ ਤੂੰ ਕਰਾਉਣਾ ਵਾ। ਹਾਂ ਕਿੱਦਾਂ ਦੀ ਗੱਲ ਹੋਈ? ਜੇ ਤੁਹਾਨੂੰ ਮੁੰਡਾ ਪਸੰਦ ਆ ਤਾਂ ਠੀਕ ਵਾ। ਮੇਰੀ ਗੱਲ ਸੁਣ, ਜੇ ਤੇਰੀ ਹਾਂ ਵਾ, ਹਾਮੀ ਆ, ਤੇ ਫੇਰ ਅਸੀਂ ਉਹਨਾਂ ਨੂੰ ਹਾਂ ਕਰੀਏ, ਤੇ ਜੇ ਤੂੰ ਉਤਲੇ ਮੁਤਲੇ ਮੈਨੂੰ ਏਦਾਂ ਕਹਿਣ ਡਈ ਆ, ਸਾਡੀ ਹਾਂ ਕਰਨ ਦਾ ਕੀ ਫਾਇਦਾ ਉੱਥੇ?
ਮੰਮੀ, ਹਾਂ ਹੀ ਆ ਸਮਝੋ।
ਚੱਲ ਆਹ ਕੀਤੀ ਨਾ ਗੱਲ ਹੈਂ ਧੀਆਂ ਵਾਲੀ।
ਹੈਲੋ ਭੈਣ, ਕਿੱਦਾਂ, ਕੀ ਕਰਦੀ ਆ?
ਰਘਬੀਰ, ਸਭ ਠੀਕ ਠਾਕ ਵਾ, ਮੈਂ ਤਾਂ ਵਿਹਲੀ ਬੈਠੀ ਆ। ਤੇ ਤੂੰ ਮੈਨੂੰ ਦੱਸ, ਬਲਜੀਤ ਨਾਲ ਤੇ ਰਾਜਵਿੰਦਰ ਨਾਲ ਕੀਤੀ ਗੱਲ?
ਹਾਂ ਹਾਂ ਭੈਣ, ਮੈਂ ਕਰ ਲਈ ਹੈ ਸਾਰੀ ਗੱਲ। ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਰਾਜਵਿੰਦਰ ਤੇ ਬਲਜੀਤ ਨੇ ਨਾ ਨਹੀਂ ਕਰਨੀ, ਸਾਨੂੰ ਮੁੰਡਾ ਪਸੰਦ ਵਾ, ਸਾਡੇ ਵੱਲੋਂ ਹਾਂ ਹੀ ਆ, ਤੁਸੀਂ ਅੱਗੇ ਤੋਰੋ ਗੱਲ।
ਚੱਲ ਵੀਰ, ਵਧਾਈਆਂ ਹੋਣ ਤੈਨੂੰ ਬਹੁਤ ਸਾਰੀਆਂ, ਮੈਨੂੰ ਬੜੀ ਖੁਸ਼ੀ ਆਈ ਆ, ਵੀਰ ਮੇਰਾ ਮੰਨ ਗਿਆ, ਪਹਿਲੀ ਗੱਲ ਕਹੀ ਆ। ਤੇ ਤੇ ਵੇਖਿਆ ਵੀਰ, ਰਾਜਵਿੰਦਰ ਨੇ ਤਾਂ ਖੁਸ਼ ਰਹਿਣਾ ਵਾ ਤੇ ਰਾਜ ਭੋਗਣਾ ਵਾ। ਵੇਖ ਨਾ ਅਮਨ ਵੱਲ, ਅਮਨ ਅੱਜ ਦੇ ਦਿਨਾਂ ਤੱਕ ਖੁਸ਼ ਵਾ ਤੇ ਪ- ਮੈਨੂੰ ਫੋਨ ਕਰਦੀ ਆਂਦੀ ਆਂਦੀ ਮੰਮੀ ਮੈਂ ਇੱਥੇ ਬਹੁਤ ਖੁਸ਼ ਵਾਂ। ਤੇ ਵੇਖ ਲਾ ਕਿੰਨਾ ਰਾਜ ਕਰਨ ਡਈ ਆ। ਏਦਾਂ ਇਹਨੇ ਰਾਜਵਿੰਦਰ ਨੇ ਵੀ ਕਰਨਾ ਰਾਜ।
ਆਹੋ ਭੈਣੇ, ਇਹ ਤੇ ਗੱਲ ਤੇ ਹੈਗੀ ਆ। ਬਾਕੀ ਇਸੇ ਕਰਕੇ ਤੇ ਭੈਣ ਤੈਨੂੰ ਰਿਸ਼ਤਾ ਦਿੱਤਾ ਵਾ, ਤੂੰ ਕਿਹੜਾ ਸਾਡੇ ਨਾਲ ਕੋਈ ਓਹਲਾ ਛਿਪਾ ਰੱਖਣਾ ਵਾ। ਬਾਕੀ ਤੁਸੀਂ ਆਪਣੇ ਤੌਰ ਤੇ ਸਾਰੀ ਗੱਲਬਾਤ ਮੁੰਡੇ ਵਾਲਿਆਂ ਨਾਲ ਕਰ ਲਿਓ ਤੇ ਜੋ ਵੀ ਸਲਾਹ ਹੋਊਗੀ ਸਾਨੂੰ ਦੱਸ ਦਿਓ। ਨਾਲੇ ਭੈਣ, ਤੂੰ ਆਪ ਡਈ ਆ ਰਾਜਵਿੰਦਰ ਦਾ ਰਿਸ਼ਤਾ ਆਪਣੇ ਹੱਥੀਂ ਕਰਾਉਣ, ਸਾਨੂੰ ਹੋਰ ਕੀ ਚਾਹੀਦਾ ਵਾ।
ਰਘਬੀਰ, ਮੇਰੀ ਗੱਲ ਸੁਣ, ਮੈਨੂੰ ਨਾ ਰਾਜਵਿੰਦਰ ਵੀ ਉਦਾਂ ਦੀ ਤੇ ਮੈਨੂੰ ਅਮਨ ਵੀ ਉਦਾਂ ਦੀ, ਤੇ ਨਾਲੇ ਆਂਦੇ ਨੇ ਧੀ 'ਚ ਤੇ ਭਤੀਜ 'ਚ ਕੋਈ ਫਰਕ ਨਹੀਂ ਹੁੰਦਾ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੀ ਹੁੰਦੀਆਂ ਵਾ। ਤੇ ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਅਮਨ ਦੇ ਸਹੁਰਿਆਂ ਨਾਲ ਗੱਲਬਾਤ ਤੇ ਤੂੰ ਹੁਣ ਤਿਆਰੀਆਂ ਬੰਨ ਆਪਣੀਆਂ।
ਚੱਲ ਠੀਕ ਆ ਭੈਣ, ਚੰਗਾ, ਰੱਖਦਾ ਫੋਨ ਮੈਂ।
ਚੰਗਾ ਹੈ ਰਘਬੀਰ ਮੰਨ ਗਿਆ ਰਾਜਵਿੰਦਰ ਦੇ ਰਿਸ਼ਤੇ ਤੋਂ, ਨਾਲੇ ਰਿਸ਼ਤਾ ਕਰਾ ਦੂੰਗੀ ਤੇ ਨਾਲੇ ਰਘਬੀਰ ਕੋ ਪਵਾਉਂਗੀ ਛਾਪ, ਮੋਟੀ ਜੀ ਮੈਨੂੰ ਛਾਪ ਆ। ਤੇ ਨਾਲੇ ਮੈਂ ਅਮਨ ਦੀ ਸੱਸ ਆਖਣ ਡਈ, ਕਹਿੰਦੀ ਵਿਚੋਲਿਆਂ ਨੂੰ ਮੈਂ ਕੜਾ ਪਾਉਣਾ ਵਾ, ਨਾਲੇ ਦੋਹਰੇ ਦੋਹਰੇ ਮੈਨੂੰ ਗਹਿਣੇ ਪੈ ਜਾਣਗੇ ਤੇ ਨਾਲੇ ਰਾਜਵਿੰਦਰ ਦਾ ਚੱਲ ਰਿਸ਼ਤਾ ਹੋ ਜਾਊਗਾ, ਦੋਵੇਂ ਬੰਨੇ ਮੇਰਾ ਕੀ ਕਹਿੰਦੇ ਢੱਕ ਢੱਕਿਆ ਜਾਊਗਾ। ਤੇ ਜਿਹੜਾ ਨਾਲੇ ਅਮਨ ਦੇ ਵਿਆਹ ਤੇ ਮੈਂ ਪੰਜ ਲੱਖ ਰੁਪਇਆ ਲਿਆ ਰਘਬੀਰ ਕੋ, ਨਾਲੇ ਮੈਂ ਉਹ ਨਾ ਦਊਂਗੀ ਤੇ ਮੈਂ ਕਹੂੰਗੀ ਵਿਚੋਲ ਪੁਣੇ ਦਾ ਕੱਟਿਆ ਗਿਆ ਸਾਰਾ ਕੁਛ ਹੀ। ਤੇ ਨਾਲੇ ਵੀਰ ਨੇ ਕਹਿਣਾ ਚੰਗੇ ਘਰ ਰਿਸ਼ਤਾ ਕਰਾਤਾ ਰਾਜਵਿੰਦਰ ਦਾ ਭੈਣ ਨੇ, ਤੇ ਨਾਲੇ ਮੈਂ ਦੋਵਾਂ ਬੰਨਿਆਂ ਤੋਂ ਵਧੀਆ ਸੋਭਾ ਲਊਂਗੀ। ਚੱਲ ਆਹ ਤੇ ਵਧੀਆ ਹੋ ਗਿਆ ਨਾ, ਨਾਲੇ ਪੈਸੇ ਆਂਦੇ ਨੇ, ਨਾਲੇ ਪੁੰਨ ਨਾਲੇ ਫਲੀਆਂ।